ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਦਾਦੀ ਜੀ ਕੱਟਣ ਡਏ ਨੇ ਸਬਜ਼ੀ। ਤੇ ਸਾਰਿਆਂ ਨੂੰ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੈਪੀ ਨਿਊ ਇਅਰ। ਤੇ ਵੀਡੀਓ ਆਪਾਂ ਲੇਟ ਅਪਲੋਡ ਕੀਤੀ ਕਿਉਂਕਿ ਕੱਲ ਆਪਾਂ ਵੀਡੀਓ ਬਣਾਈ ਸੀਗੀ, ਇਸੇ ਕਰਕੇ ਵੀਡੀਓ ਅਪਲੋਡ ਨਹੀਂ ਹੋ ਸਕੀ ਤੇ ਇਸੇ ਕਰਕੇ ਕੱਲ ਵਾਲੀ ਵੀਡੀਓ ਆਪਾਂ ਅੱਜ ਅਪਲੋਡ ਕਰ ਦਿੰਨੇ ਆ। ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਹੋਣ, ਤੁਹਾਡਾ ਨਵਾਂ ਸਾਲ ਬਹੁਤ ਹੀ ਵਧੀਆ ਜਾਵੇ। ਤੇ ਇੱਥੇ ਹੁਣ ਆਪਾਂ ਆ ਚੁੱਕੇ ਹੈਗੇ ਹਾਂ ਹਾਤੇ ਦੇ ਵਿੱਚ, ਕਿਉਂਕਿ ਪਾਪਾ ਜੀ ਤੇ ਅੰਕਲ ਜੀ ਤੁਹਾਨੂੰ ਪਤਾ ਡੈਮ ਪੁੱਟਣ ਜਾਂਦੇ ਨੇ ਤੇ ਆਪਾਂ ਫਿਰ ਇੱਥੇ ਪਸ਼ੂਆਂ ਨੂੰ ਪੱਠੇ ਪਾ ਦਿੰਨੇ ਆ ਕੁਤਰ ਕੇ। ਤੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ, ਤੇ ਜੇ ਕੋਈ ਚੈਨਲ ਤੇ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਹੈਗੀ ਆ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਆਪਾਂ ਪੱਠੇ ਪਾ ਕੇ ਆ ਚੁੱਕੇ ਹਾਂ ਘਰੇ ਤੇ ਹੁਣ ਇੱਥੇ ਅਲੈਕਸਾ ਨੂੰ ਲੱਭ ਗਈ ਹੈ ਬਾਲ ਤੇ ਹੁਣ ਅਲੈਕਸਾ ਬਾਲ ਦੇ ਨਾਲ ਖੇਡਣ ਡਈ ਹੈ। ਅਲੈਕਸਾ ਦਾ ਜਿਹੜਾ ਸੌਫਟ ਡੌਗ ਹੈਗਾ ਸੀ ਉਹ ਤੇ ਅਲੈਕਸਾ ਨੇ ਪਾੜ ਦਿੱਤਾ ਤੇ ਹੁਣ ਬਸ ਆ ਬਾਲ ਹੈ ਜਾਂ ਫਿਰ ਉਹ ਦਾਦੀ ਦਾ ਪੁਰਾਣਾ ਬ੍ਰਸ਼ ਹੈ, ਉਹਦੇ ਨਾਲ ਹੀ ਖੇਡਦੀ ਹੈ। ਬਾਜ਼ਾਰ ਜਾਵਾਂਗੇ ਤੇ ਇਹਦੇ ਵਾਸਤੇ ਟੌਏ ਵਗੈਰਾ ਲੈ ਕੇ ਆਵਾਂਗੇ ਤੇ ਬਾਕੀ ਇਹਦੇ ਵਾਸਤੇ ਉਹ ਦੁੱਧ ਪਾਉਣ ਵਾਲਾ ਡੋਂਗਾ ਵੀ ਲੈ ਕੇ ਆਵਾਂਗੇ ਡੌਗਸ ਵਾਲਾ। ਤੇ ਇੱਥੇ ਦਾਦੀ ਜੀ ਨੇ ਤੇਲ ਪਾ ਕੇ ਵਿੱਚ ਪਿਆਜ਼ ਵਗੈਰਾ ਐਡ ਕਰ ਦਿੱਤੇ ਸੀਗੇ ਤੇ ਹੁਣ ਵਿੱਚ ਆਲੂ ਵੀ ਐਡ ਕਰ ਦਿੱਤੇ ਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਗੇ, ਜਿਹੜੇ ਮਸਾਲੇ ਸੀ ਉਹ ਵੀ ਸਾਰੇ ਐਡ ਕਰ ਦਿੱਤੇ। ਇਸ ਤੋਂ ਬਾਅਦ ਗੋਭੀ ਐਡ ਕਰ ਦੇਣਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਆਪਾਂ ਗੋਭੀ ਐਡ ਕਰ ਦਿੱਤੀ ਹੈ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਆਪਣੀ ਗੋਭੀ ਬਣ ਕੇ ਤਿਆਰ ਹੋ ਜੂਗੀ। ਫਿਰ ਆਪਾਂ ਲਾ ਲਵਾਂਗੇ ਫੁਲਕੇ। ਤੇ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਕੋਈ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ ਗੁੱਡ ਬਾਏ।